ਧਿਆਨ ਦੇਣ ਯੋਗ ਬਹੁਤ ਹੀ ਜ਼ਰੂਰੀ ਗੱਲਾਂ, ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ ਇੱਕ, ਗਰਮੀ ਦੇ ਵਿੱਚ ਪਾਣੀ ਦੇ ਵਿੱਚ ਫਟਕੜੀ ਮਿਲਾ ਕੇ ਨਹਾਉਣ ਦੇ ਨਾਲ ਸਰੀਰ ਦੇ ਪਸੀਨੇ ਦੀ ਬਦਬੂ ਨਹੀਂ ਆਉਂਦੀ। ਨੰਬਰ ਦੋ, ਇਲਾਇਚੀ ਨੂੰ ਤਣਾਅ ਮੁਕਤ ਕਰਨ ਵਾਲਾ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਪਰੇਸ਼ਾਨ ਹੋ ਤਾਂ ਇੱਕ ਇਲਾਇਚੀ ਨੂੰ ਚਬਾ ਲਓ ਜਾਂ ਚਾਹ ਦੇ ਵਿੱਚ ਪਾ ਕੇ ਪੀ ਲਓ। ਨੰਬਰ ਤਿੰਨ, ਸਾਬਤ ਧਨੀਆ ਲਸਣ ਨੂੰ ਇਕੱਠੇ ਪੀਸ ਕੇ ਸਬਜ਼ੀ ਦੇ ਵਿੱਚ ਪਾਉਣ ਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਨੰਬਰ ਚਾਰ, ਖਾਣੇ ਦੇ ਵਿੱਚ ਨਿਯਮਤ ਮਾਤਰਾ ਹਿੰਗ ਦਾ ਪ੍ਰਯੋਗ ਕਰਨ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਐਂਟੀ ਡਾਇਬਟੀਜ਼ ਇਫੈਕਟ ਦਿਸਣ ਦੇ ਨਾਲ ਹੀ ਤੁਹਾਡੇ ਬਲੱਡ ਸ਼ੂਗਰ ਦਾ ਲੈਵਲ ਵੀ ਘੱਟ ਹੋਵੇਗਾ। ਨੰਬਰ ਪੰਜ, ਪੇਟ ਦੇ ਨਾਲ ਜੁੜੀਆਂ ਸਮੱਸਿਆਵਾਂ ਜੇਕਰ ਜ਼ਿਆਦਾ ਹੁੰਦੀ ਹੈ ਤਾਂ ਜਿਵੇਂ ਕਬਜ਼, ਅਣਪਚ ਅਜਿਹੇ ਦਿੱਕਤਾਂ ਹਨ, ਤਾਂ ਤੁਹਾਨੂੰ ਇੱਕ ਚਮਚਾ ਅਜਵਾਇਣ ਨੂੰ ਪਾਣੀ ਦੇ ਵਿੱਚ ਭਿਉਂ ਕੇ ਰਾਤ ਰਾਤ ਭਰ ਰੱਖ ਦਿਓ। ਸਵੇਰੇ ਉਸ ਨੂੰ ਛਾਣ ਕੇ ਪੀਣ ਦੇ ਨਾਲ ਪੇਟ ਦੀ ਗੈਸ ਤੇ ਐਸੀਡਿਟੀ ਤੋਂ ਆਰਾਮ ਮਿਲਦਾ ਹੈ। ਇਸ ਤੋਂ ਇਲਾਵਾ ਹਰੀ ਚਾਹ, ਅਦਰਕ ਅਤੇ ਤੁਲਸੀ ਦਾ ਰਸ ਮਿਲਾ ਕੇ ਪੀਣ ਦੇ ਨਾਲ ਪੇਟ ਦੀ ਸਮੱਸਿਆ ਦੂਰ ਹੋ ਸਕਦੀ ਹੈ। ਨੰਬਰ ਛੇ, ਜਦੋਂ ਵੀ ਪਿਸ਼ਾਬ ਆਉਂਦਾ ਹੋਵੇ ਤਾਂ ਰੋਕਣਾ ਨਹੀਂ ਚਾਹੀਦਾ। ਜ਼ਿਆਦਾ ਦੇਰ ਤੱਕ ਰੋਕ ਕੇ ਰੱਖਣ ਦੇ ਨਾਲ ਪੱਥਰੀ ਹੋ ਸਕਦੀ ਹੈ। ਨੰਬਰ ਸੱਤ, ਜੇਕਰ ਤੁਹਾਡੇ ਵਾਲ ਝੜ ਰਹੇ ਹਨ ਤਾਂ ਤੁਹਾਨੂੰ ਆਇਰਨ ਦੀ ਕਮੀ ਹੈ, ਇਸ ਦੇ ਲਈ ਇਮਲੀ ਖਾਓ। ਨੰਬਰ ਅੱਠ, ਜਵਾਨ ਅਤੇ ਗੋਰੀ ਤਵਚਾ ਦਿਸਣ ਦੇ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਬਦਾਮ ਦੇ ਤੇਲ ਦੇ ਵਿੱਚ ਗ੍ਰੈਸਲੀਨ ਦੀਆਂ ਤਿੰਨ ਚਾਰ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਲਾ ਕੇ ਚਿਹਰੇ 'ਤੇ, ਗਰਦਨ ਅਤੇ ਬਾਹਾਂ ਦੇ ਉੱਪਰ ਲਗਾ ਲਓ। ਸਵੇਰੇ ਹਲਕੇ ਗੁਨਗੁਨੇ ਪਾਣੀ ਦੇ ਨਾਲ ਧੋ ਲਓ। ਨੰਬਰ ਨੌ, ਜੇਕਰ ਤੁਹਾਨੂੰ ਨੀਂਦ ਨਹੀਂ ਆ ਰਹੀ ਤਾਂ ਤੁਹਾਨੂੰ ਮੈਗਨੀਸ਼ੀਅਮ ਦੀ ਕਮੀ ਹੈ, ਇਸ ਲਈ ਬਦਾਮ ਖਾਓ। ਨੰਬਰ ਦਸ, ਅਨਾਰ ਦੇ ਛਿਲਕਿਆਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਉਸ ਦਾ ਪਾਣੀ ਛਾਣ ਕੇ ਪੀਣ ਦੇ ਨਾਲ ਚਿਹਰੇ ਦੇ ਉੱਪਰ ਖੂਬਸੂਰਤੀ ਆਉਂਦੀ ਹੈ ਤੇ ਨਿਖਾਰ ਆ ਜਾਵੇਗਾ। ਨੰਬਰ ਗਿਆਰਾਂ, ਰੋਜ਼ ਖਾਲੀ ਪੇਟ ਮੇਥੀ ਦਾਣਾ ਦਾ ਪਾਣੀ ਪੀਣ ਦੇ ਨਾਲ ਤਵਚਾ ਸੰਬੰਧੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਇਹਦੇ ਉੱਪਰ ਝੁਰੜੀਆਂ, ਕਿੱਲ ਮੁਹਾਸੇ, ਦਾਗ ਧੱਬੇ ਨਹੀਂ ਹੁੰਦੇ, ਤਵਚਾ ਦੇ ਉੱਪਰ ਚਮਕ ਆ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਹਾਡੇ ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ ਤਾਂ ਦੁੱਧ ਦੇ ਵਿੱਚ ਕੱਚਾ ਅਦਰਕ ਉਬਾਲ ਕੇ ਪੀਓ। ਨੰਬਰ ਤੇਰ੍ਹਾਂ, ਪਪੀਤੇ ਨੂੰ ਸਵੇਰੇ ਨਾਸ਼ਤੇ ਤੋਂ ਬਾਅਦ ਦੁਪਹਿਰ ਦੇ ਲੰਚ ਦੇ ਤੋਂ ਪਹਿਲਾਂ ਖਾਣਾ ਚਾਹੀਦਾ ਹੈ। ਸਰੀਰ ਦੇ ਵਿੱਚ ਕਈ ਬਿਮਾਰੀਆਂ ਇਸ ਦੇ ਨਾਲ ਖਤਮ ਹੋ ਜਾਂਦੀਆਂ ਹਨ।
ਨੰਬਰ ਚੌਦਾਂ, ਸਲਾਦ ਦੇ ਵਿੱਚ ਨਿੰਬੂ ਦਾ ਨਿਯਮਤ ਮਾਤਰਾ ਦੇ ਵਿੱਚ ਪ੍ਰਯੋਗ ਕਰਨ ਨਾਲ ਭੁੱਖ ਵੱਧਦੀ ਹੈ ਅਤੇ ਪਾਚਨ ਸ਼ਕਤੀ ਠੀਕ ਰਹਿੰਦੀ ਹੈ। ਨੰਬਰ ਪੰਦਰਾਂ, ਕੇਲਾ, ਸੇਬ, ਅਮਰੂਦ ਇਹ ਆਇਰਨ ਯੁਕਤ ਫਲ ਹਨ। ਇਹਨਾਂ ਦੇ ਉੱਪਰ ਨਿੰਬੂ ਦਾ ਰਸ ਲਗਾਉਣ ਦੇ ਨਾਲ ਇਹਨਾਂ ਦਾ ਰੰਗ ਨਹੀਂ ਬਦਲਦਾ ਅਤੇ ਸਵਾਦ ਵੀ ਵੱਧ ਜਾਂਦਾ ਹੈ। ਨੰਬਰ ਸੋਲਾਂ, ਵਜ਼ਨ ਘੱਟ ਕਰਨ ਦੇ ਲਈ ਦਾਲਚੀਨੀ ਦੇ ਵਿੱਚ ਡੀਟੌਕਸ ਡਰਿੰਕ ਲਓ। ਇਸ ਦੇ ਨਾਲ ਇੱਕ ਗਲਾਸ ਗੁਨਗੁਨਾ ਪਾਣੀ ਲਓ ਅਤੇ ਉਸ ਦੇ ਵਿੱਚ ਇੱਕ ਛੋਟਾ ਚਮਚ ਦਾਲਚੀਨੀ ਦਾ ਪਾਊਡਰ ਪਾ ਦਿਓ। ਵਜ਼ਨ ਘੱਟ ਕਰਨ ਦੇ ਲਈ ਸੌਂਦੇ ਸਮੇਂ ਡਰਿੰਕ ਦਾ ਸੇਵਨ ਰੋਜ਼ਾਨਾ ਕਰੋ, ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ ਸਤਾਰਾਂ, ਜੇਕਰ ਹੱਥ ਪੈਰ ਸੁੰਨ ਹੋ ਜਾਂਦੇ ਹਨ ਤਾਂ ਉੱਠਣ ਬੈਠਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਤਾਂ ਇੱਕ ਚਮਚ ਸ਼ਹਿਦ ਅਤੇ ਨਿੰਬੂ ਦਾ ਰਸ ਇੱਕ ਗਲਾਸ ਪਾਣੀ ਦੇ ਵਿੱਚ ਮਿਲਾ ਕੇ ਚਾਲੀ ਦਿਨਾਂ ਤੱਕ ਪੀਓ। ਇਸ ਦੇ ਨਾਲ ਹੱਥ ਪੈਰ ਸੁੰਨ ਹੋਣਾ ਬੰਦ ਹੋ ਜਾਂਦੇ ਹਨ। ਨੰਬਰ ਅਠਾਰਾਂ, ਜੇਕਰ ਮਾਈਗ੍ਰੇਨ ਦਾ ਦਰਦ ਨਹੀਂ ਜਾ ਰਿਹਾ ਹੈ ਤਾਂ ਆਪਣੇ ਹੱਥਾਂ ਨੂੰ ਬਰਫ਼ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਰੱਖੋ, ਮਾਈਗ੍ਰੇਨ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਉੱਨੀ, ਵੱਧਦੀ ਉਮਰ ਨੂੰ ਤੁਰੰਤ ਰੋਕੋ, ਸੱਤਰ ਦੀ ਉਮਰ ਦੇ ਵਿੱਚ ਤੀਹ ਦੇ ਜਿਹੇ ਲੱਗੋਗੇ, ਚਮਕਦਾਰ ਸਕਿਨ ਰਹੇਗੀ। ਅਤੇ ਇੱਕ ਚਮਚਾ ਅਲਸੀ, ਅੱਧਾ ਚਮਚ ਜਾਇਫਲ, ਇੱਕ ਚਮਚ ਮੇਥੀ ਦੇ ਬੀਜ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕੜਾਹੀ ਦੇ ਵਿੱਚ ਭੁੰਨ ਲਓ ਅਤੇ ਫਿਰ ਪੀਸ ਲਓ, ਛਾਣ ਲਓ। ਫਿਰ ਇਸ ਦੇ ਵਿੱਚ ਇੱਕ ਚਮਚਾ ਪਾਊਡਰ ਦੇ ਗੁਲਾਬ ਜਲ ਮਿਲਾ ਕੇ ਚਿਹਰੇ ਦੇ ਉੱਪਰ ਪੰਦਰਾਂ ਮਿੰਟ ਤੱਕ ਲਗਾ ਲਓ। ਚਿਹਰਾ ਧੋਣ ਤੋਂ ਬਾਅਦ ਚਿਹਰਾ ਟਾਈਟ, ਛਾਈਆਂ, ਦਾਗ ਧੱਬੇ ਖਤਮ ਹੋ ਜਾਣਗੇ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।